ਜਦੋਂ ਇਹਨਾਂ ਕੰਚਨਪ੍ਰੀਤ ਦੀ ਅਰੈਸਟ ਪਾਈ ਹੈ, ਉਹ ਤੋਂ ਕੁਝ ਘੰਟੇ ਪਹਿਲਾਂ ਇਹਨਾਂ ਇੱਕ ਸੌ ਗਿਆਰਾਂ ਦਾ ਵਾਧਾ ਕਰਕੇ ਉਹਨੂੰ ਨਾਨ ਬੇਲੇਬਲ ਬਣਾਤਾ। ਪੰਦਰਾਂ ਸੋਲਾਂ ਦਿਨਾਂ ਬਾਅਦ ਬੰਦਾ ਕੋਈ ਘਰ ਆਇਆ, ਉਹਨੇ ਮੇਰਾ ਦਰਵਾਜ਼ਾ ਖੜਕਾਇਆ, ਮੈਂ ਬਾਹਰ ਆਈ ਆ ਤੇ ਉਹਨੇ ਮੇਰੇ ਕੰਨ ਨੂੰ ਫੋਨ ਲਾ ਕੇ ਕਿਹਾ ਜੀ ਵੀ ਆਹ ਗੱਲ ਕਰੋ। ਮੈਂ ਗੱਲ ਕੀਤੀ, ਉਹਨੇ ਬੰਦੇ ਨੇ ਅੱਗੋਂ ਕਿਹਾ ਮੈਂ ਅੰਮ੍ਰਿਤਪਾਲ ਬਾਠ ਬੋਲਦਾ ਤੇ ਤੁਸੀਂ ਜਿਹੜਾ ਅਕਾਲੀ ਦਲ ਨੂੰ ਵੋਟਾਂ ਪਾਉਣੀਆਂ ਨੇ, ਤੁਸੀਂ ਹਰਮੀਤ ਨੂੰ ਵੋਟ ਨਹੀਂ ਪਾਉਣੀ। ਪੰਦਰਾਂ ਸੋਲਾਂ ਦਿਨ ਪਹਿਲਾਂ ਪੁਲਿਸ ਨੇ ਕਿਉਂ ਨਹੀਂ ਇਸ ਦੇ ਵਿੱਚ ਵਾਧਾ ਜੁਰਮ ਕਰਕੇ ਕਿਉਂ ਨਹੀਂ ਇੱਕ ਸੌ ਗਿਆਰਾਂ ਐਡ ਕੀਤੀ? ਇੱਕ ਗਿਆਰਾਂ ਤਰੀਕ ਨੂੰ ਪਰਚਾ ਦਰਜ ਕੀਤਾ ਹੋਵੇ ਤੇ ਅਠਾਈ ਨੂੰ ਤੁਸੀਂ ਉਹਨੂੰ ਆਫੈਂਸ ਨੂੰ ਨਾਨ ਬੇਲੇਬਲ ਬਣਾ ਕੇ, ਨਾਨ ਬੇਲੇਬਲ ਮਤਲਬ ਇਹ ਹੁੰਦਾ ਵੀ ਜਿਹਦੀ ਜ਼ਮਾਨਤ ਮੌਕੇ ਤੇ ਪੁਲਿਸ ਨਹੀਂ ਲੈ ਸਕਦੀ, ਉਹਨੂੰ ਆਪਾਂ ਨਾਨ ਬੇਲੇਬਲ ਆਫੈਂਸ ਕਹਿ ਦਿੰਦੇ ਆ। ਦਸਵੇਂ ਮਹੀਨੇ ਦਾ ਵੀ ਇੱਕ ਰਪਟ ਪਾ ਕੇ ਵੀ ਜੀ ਇਹ ਬੰਦਾ ਉਦੋਂ ਇਨਵੋਲਵ ਸੀ ਜਾਂ ਫਲਾਣੇ ਬੰਦੇ ਨੇ ਇਹਦਾ ਨਾਂ ਲਿਆ, ਦੋ ਦੋ ਤਿੰਨਾਂ ਤਿੰਨਾਂ ਬੰਦੇ ਚੁੱਕ ਕੇ ਉਹਦੇ ਵਿੱਚ ਪਾਈ ਜਾਂਦੇ ਜਿੰਨੇ ਵੀ ਆ ਚੱਕੇ ਨੇ।
ਜਿਹੜੇ ਪਰਚੇ ਦਾ
ਬਿਲਕੁਲ ਹੀ ਇਹ ਇਲੀਗਲ ਯੂਜ਼ ਕਰ ਰਹੇ ਨੇ ਕਾਨੂੰਨ ਦਾ ਜਿਹੜਾ।
ਕੰਚਨਪ੍ਰੀਤ ਇਸ ਵੇਲੇ ਜਿਹੜੀ ਹੈ ਪੁਲਿਸ ਹਿਰਾਸਤ ਦੇ ਵਿੱਚ ਆ ਤੇ ਉਹਨਾਂ ਨੂੰ ਅੱਜ ਤਰਨਤਾਰਨ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ, ਪਰ ਉੱਥੇ ਹੀ ਉਹਨਾਂ ਦੇ ਜਿਹੜੇ ਐਡਵੋਕੇਟ ਨੇ ਜੀ ਐਸ ਢਿੱਲੋਂ ਸਾਹਿਬ ਸਾਡੇ ਨਾਲ ਮੌਜੂਦ ਨੇ। ਤਮਾਮ ਮੁੱਦਿਆਂ ਤੇ ਗੱਲਬਾਤ ਕਰਾਂਗੇ, ਕਿਹੜੇ ਪਰਚੇ ਦੇ ਅਧੀਨ ਹਿਰਾਸਤ ਦੇ ਵਿੱਚ ਲਿਆ ਪੁਲਿਸ ਨੇ ਅਤੇ ਇਹਨਾਂ ਬੇਲੇਬਲ ਵਾਰੰਟ ਨੇ ਜਾਂ ਨਾਨ ਬੇਲੇਬਲ ਨੇ, ਸਾਰਿਆਂ ਤੇ ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮਿੱਟੀ ਦੇ।
ਹਾਂਜੀ ਹਾਂਜੀ, thank you brother, thank you so much.
Dhillon ਸਾਹਿਬ, ਕਿਹੜੇ ਪਰਚੇ ਦੇ ਅਧੀਨ ਜਿਹੜੀ ਹੈ ਗ੍ਰਿਫਤਾਰੀ ਹੋਈ ਹੈ? ਪੁਲਿਸ ਹਿਰਾਸਤ ਦੇ ਵਿੱਚ ਇਸ ਵੇਲੇ ਸਭ ਤੋਂ ਚਰਚਿਤ ਚਿਹਰਾ ਜਿਹੜਾ ਕੰਚਨਪ੍ਰੀਤ ਹੈ, ਸਟਾਰ ਪ੍ਰਚਾਰ ਤੌਰ ਤੇ ਵੀ ਵਿਚਰੇ ਨੇ, ਤਾਂ ਕਿਹੜੇ ਪਰਚੇ ਦੇ ਅਧੀਨ ਜਿਹੜੀ ਹੈ ਗ੍ਰਿਫਤਾਰੀ ਹੋਈ?
ਹੂੰ ਇਹ ਬ੍ਰਦਰ ਇੱਕ ਝਬਾਲ ਪਰਚਾ ਰਜਿਸਟਰਡ ਹੋਇਆ ਸੀ ਗਿਆਰਾਂ ਗਿਆਰਾਂ ਦੋ ਹਜ਼ਾਰ ਪੱਚੀ ਦੇ ਵਿੱਚ, ਐਫ ਆਈ ਆਰ ਨੰਬਰ ਦੋ ਸੌ ਅੱਠ ਦੋ ਜ਼ੀਰੋ ਅੱਠ, ਧਾਰਾਵਾਂ ਸੀ ਇੱਕ ਸੌ ਚੁਹੱਤਰ, ਤਿੰਨ ਸੌ ਇਕਵੰਜਾ ਕਲੌਜ਼ ਇੱਕ, ਤਿੰਨ ਸੌ ਇਕਵੰਜਾ ਕਲੌਜ਼ ਦੋ ਦੇ ਥੱਲੇ ਦੋ ਸੌ ਅੱਠ ਥੱਲੇ ਪਰਚਾ ਦਰਜ ਹੋਇਆ ਸੀ। ਇੱਕ ਲੇਡੀ ਆ ਗੁਰਮੀਤ ਕੌਰ ਪੱਧਰੀ ਪਿੰਡ ਦੀ, ਉਹਦੇ ਬਿਆਨਾਂ ਉੱਤੇ ਉਹਨੇ ਐਲੀਗੇਸ਼ਨ ਇਹ ਲਾਏ ਸੀ ਵੀ ਕੋਈ ਅੰਮ੍ਰਿਤਪਾਲ ਬਾਠ ਜਾਂ ਉਹਦਾ ਕੋਈ ਸਾਥੀ ਸੀ, ਉਹ ਇੰਨੀ ਇੰਨੀ ਤਰੀਕ ਨੂੰ ਮੇਰੇ ਘਰ ਆਇਆ। ਉਹਨੇ ਫੋਨ ਤੇ ਉਹ ਐਫ ਆਈ ਆਰ 'ਚ ਨਾਂ ਨਹੀਂ ਹੈਗਾ ਪਹਿਲੀ ਗੱਲ ਤੇ ਕੰਚਨਪ੍ਰੀਤ ਦਾ। ਦੂਸਰਾ ਉਹਨੇ ਇਹ ਕਿਹਾ ਸੀ ਵੀ ਬੰਦਾ ਕੋਈ ਘਰ ਆਇਆ, ਉਹਨੇ ਮੇਰਾ ਦਰਵਾਜ਼ਾ ਖੜਕਾਇਆ, ਮੈਂ ਬਾਹਰ ਆਈ ਹਾਂ ਤੇ ਉਹਨੇ ਮੇਰੇ ਕੰਨ ਨੂੰ ਫੋਨ ਲਾ ਕੇ ਕਿਹਾ ਜੀ ਵੀ ਆਹ ਗੱਲ ਕਰੋ। ਮੈਂ ਗੱਲ ਕੀਤੀ, ਉਹਨੇ ਬੰਦੇ ਨੇ ਅੱਗੋਂ ਕਿਹਾ ਮੈਂ ਅੰਮ੍ਰਿਤਪਾਲ ਬਾਠ ਬੋਲਦਾ ਤੇ ਤੁਸੀਂ ਜਿਹੜਾ ਅਕਾਲੀ ਦਲ ਨੂੰ ਵੋਟਾਂ ਪਾਉਣੀਆਂ ਨੇ, ਤੁਸੀਂ ਹਰਮੀਤ ਨੂੰ ਵੋਟ ਨਹੀਂ ਪਾਉਣੀ, ਠੀਕ ਹੈ ਜੀ। ਤੇ ਉੱਥੋਂ ਚਲੇ ਗਿਆ। ਤੇ ਲੇਟਰ ਔਨ ਗਿਆਰਾਂ ਨੂੰ ਇਹਦੀ ਇਹਨੇ ਬਿਆਨ ਤੇ ਜਿਹੜਾ ਝਬਾਲ ਥਾਣੇ ਦੇ ਵਿੱਚ ਜਿਹੜੀਆਂ ਧਾਰਾਵਾਂ ਤੁਹਾਨੂੰ ਮੈਂ ਦੱਸੀਆਂ, ਉਹਨਾਂ ਧਾਰਾਵਾਂ ਦੇ ਵਿੱਚ ਪਰਚਾ ਦਰਜ ਹੋਇਆ ਸੀ। ਲੇਟਰ ਔਨ ਇਸ ਦੇ ਵਿੱਚ ਫਿਰ ਸਤਾਈ ਤਰੀਕ ਨੂੰ ਇੱਕ ਜਦੋਂ ਕੰਚਨਪ੍ਰੀਤ, ਕੱਲ੍ਹ ਅਠਾਈ ਤਰੀਕ ਸੀ ਨਾ, ਕੱਲ੍ਹ ਅਠਾਈ ਨੂੰ ਜਦੋਂ ਕੰਚਨਪ੍ਰੀਤ ਹੋਣੀ ਦੇਣ ਗਏ ਨੇ ਉੱਥੇ ਚਾਰ ਸੌ ਵੀਹ ਦੇ ਪਰਚੇ ਦੇ ਵਿੱਚ ਜਿਹੜੀ ਇਹਨਾਂ ਨੂੰ ਇੰਟਰਮ ਬੇਲ ਮਿਲੀ ਸੀ ਤਰਨਤਾਰਨ ਉੱਥੋਂ ਅੰਮ੍ਰਿਤਸਰ ਕੋਰਟ ਚੋਂ, ਉਹਦੇ ਵਿੱਚ ਜਦੋਂ ਇਹ ਸ਼ਾਮਲ ਤਫਤੀਸ਼ ਹੋਣ ਲਈ ਗਏ ਨੇ ਤੇ ਉੱਥੇ ਝਬਾਲ ਦੀ ਪੁਲਿਸ ਨੇ ਇੱਕ ਵਾਧਾ ਜੁਰਮ ਕਰਕੇ ਪੰਦਰਾਂ ਦਿਨਾਂ ਬਾਅਦ ਸਤਾਈ ਨੂੰ ਕਿ ਅਠਾਈ ਨੂੰ ਵਾਧਾ ਜੁਰਮ ਕਰਕੇ ਤੇ ਇੱਕ ਸੌ ਗਿਆਰਾਂ ਲਾਤੀ ਆ, ਜਿਹੜੀ ਆਰਗੇਨਾਈਜ਼ਡ ਕ੍ਰਾਈਮ ਆ, ਵੀ ਤੁਸੀਂ ਲੁੱਟਾਂ ਖੋਹਾਂ ਕ੍ਰਾਈਮ ਜਿਹੜਾ ਕਰਦਾ ਵਾ, ਇਕੱਠੇ ਹੋ ਗਏ ਦੋ ਤਿੰਨ ਬੰਦੇ ਜਾਂ ਸਰਕਾਰ ਦੇ ਵਿਰੁੱਧ ਕੋਈ ਗਲਤ ਕਰਦੇ ਆ, ਇਲੀਗਲ ਤੌਰ ਦੇ ਉੱਤੇ ਕੋਈ ਵੀ ਕੰਮ ਕਰਦੇ ਆ, ਤੇ ਉਹ ਇੱਕ ਸੌ ਗਿਆਰਾਂ ਲਾਤੀ, ਜਿਹਨੂੰ ਸਿੰਡੀਕੇਟ ਕ੍ਰਾਈਮ ਵੀ ਕਹਿ ਦਿੰਦੇ ਆ, ਤੇ ਉਹ ਉਹ ਉੱਥੇ ਦੀ ਅਰੈਸਟ ਪਾਤੀ ਕੁਝ ਘੰਟੇ। ਵੇਖੋ, ਹਾਸੇ ਵਾਲੀ ਗੱਲ ਇਹ ਆ ਵੀ ਇਹਨਾਂ ਨੇ ਇੰਨਾ ਇਲੀਗਲ ਯੂਜ਼ ਕੀਤਾ ਵਾ ਲਾਅ ਦਾ, ਜਿਹੜੀ ਜਿਹੜੀ ਇੱਕ ਪ੍ਰੋਟੈਕਸ਼ਨ ਮਿਲੀ ਹੈ ਇੱਕ ਆਮ ਇਨਸਾਨ ਨੂੰ ਵੀ ਜੇ ਉਹਦੇ ਨਾਲ ਕਿਤੇ ਸੁਣਵਾਈ ਨਹੀਂ ਹੁੰਦੀ ਤੇ ਉਹ ਕਾਨੂੰਨ ਦੇ ਤਹਿਤ ਪਰਚਾ ਦਰਜ ਕਰਾ ਕੇ ਆਪਣੀ ਅਦਾਲਤ ਦੇ ਵਿੱਚ ਆਵਾਜ਼ ਉਠਾ ਸਕਦਾ ਵਾ। ਜਿਹੜੀ ਅਦਾਲਤ ਜਿਹਨੂੰ ਕਿ ਸਾਰੇ ਇੱਕ ਮੰਦਰ ਸਮਝਦੇ ਨਿਆਂ ਦਾ, ਉਹਦੀ ਕਾਨੂੰਨ ਦਾ ਇਹਨਾਂ ਨੇ ਮਿਸਯੂਜ਼ ਕਰਕੇ ਇੱਕ ਸੌ ਗਿਆਰਾਂ ਦਾ ਵਾਧਾ ਕਰਕੇ ਇੰਨੇ ਦਿਨਾਂ ਬਾਅਦ ਉਹਨੂੰ ਆਫੈਂਸ ਨੂੰ ਨਾਨ ਅਵੇਲੇਬਲ ਬਣਾ ਕੇ ਤੇ ਇਹਨੂੰ ਉਹਦੀ ਅਰੈਸਟ ਸ਼ੋ ਕਰਤੀ ਕੰਚਨਪ੍ਰੀਤ ਦੀ।
ਇਹ ਜਾਇਜ਼ ਹੈ ਵੈਸੇ, ਜਿਵੇਂ ਤੁਸੀਂ ਦੱਸ ਰਹੇ ਹੋ ਜੀ?
ਨਹੀਂ ਨਹੀਂ ਬ੍ਰਦਰ, ਵੇਖੋ ਮੇਰੀ ਮੇਰੀ ਤੁਸੀਂ ਆਪ ਸਿਆਣੇ ਜੇ, ਇੱਕ ਇੱਕ ਪਰਚਾ ਪੁਲਿਸ ਨੇ ਦਰਜ ਕਰਤਾ, ਸੁਣੀ, ਇੱਕ ਪੁਲਿਸ ਨੇ ਪਰਚਾ ਦਰਜ ਕੀਤਾ ਗਿਆਰਾਂ ਤਰੀਕ ਨੂੰ, ਪੰਦਰਾਂ ਸੋਲਾਂ ਦਿਨਾਂ ਬਾਅਦ ਇੱਕ ਸੌ ਗਿਆਰਾਂ ਦਾ ਵਾਧਾ ਕਰਕੇ ਉਹਦੇ ਵਿੱਚ ਵਾਧਾ ਜੁਰਮ ਕਰ ਰਹੇ ਨੇ। ਇਹ ਪੋਸੀਬਲ ਹੋ ਸਕਦਾ? ਤੁਸੀਂ ਵੀ ਸਿਆਣੇ ਜੇ, ਤੁਸੀਂ ਭਾਵੇਂ ਕਾਨੂੰਨ ਨੂੰ ਮਾੜਾ ਮੋਟਾ ਸਮਝਦੇ, ਤੁਸੀਂ ਸੀਨੀਅਰ ਪੱਤਰਕਾਰ ਜੇ, ਇਹ ਤਰ੍ਹਾਂ ਹੋ ਸਕਦਾ ਵਾ ਵੀ ਇੱਕ ਗਿਆਰਾਂ ਤਰੀਕ ਨੂੰ ਪਰਚਾ ਦਰਜ ਕੀਤਾ ਹੋਵੇ ਤੇ ਅਠਾਈ ਨੂੰ ਤੁਸੀਂ ਉਹਨੂੰ ਆਫੈਂਸ ਨੂੰ ਨਾਨ ਬੇਲੇਬਲ ਬਣਾ ਕੇ, ਨਾਨ ਬੇਲੇਬਲ ਮਤਲਬ ਇਹ ਵੀ ਜਿਹਦੀ ਇਹ ਮਤਲਬ ਇਹ ਹੁੰਦਾ ਵੀ ਜਿਹਦੀ ਜ਼ਮਾਨਤ ਮੌਕੇ ਤੇ ਪੁਲਿਸ ਨਹੀਂ ਲੈ ਸਕਦੀ, ਉਹਨੂੰ ਆਪਾਂ ਨਾਨ ਬੇਲੇਬਲ ਆਫੈਂਸ ਕਹਿ ਦਿੰਦੇ ਆ। ਉਹ ਦਰਜ ਕਰਕੇ ਤੁਸੀਂ ਤੇ ਨਾਲ ਹੀ ਤੁਸੀਂ ਵਾਧਾ ਜੁਰਮ ਕੀਤਾ, ਨਾਲ ਹੀ ਤੁਸੀਂ ਉਹਦੀ ਅਰੈਸਟ ਪਾਤੀ।
ਐਡਵੋਕੇਟ ਸਾਹਿਬ, ਜਿਹੜੇ ਚਾਰ ਪਰਚਿਆਂ ਦੇ ਵਿੱਚੋਂ ਅੰਤਰਿਮ ਜ਼ਮਾਨਤ ਮਿਲੀ ਸੀ, ਉਹ ਪਰਚੇ ਹੋਰ ਸੀ ਤੇ ਇਹ ਪਰਚਾ ਅਲੱਗਾ ਸੀ?
ਹਾਂਜੀ ਹਾਂਜੀ ਹਾਂ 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 ਹੋਰ ਸੀ। ਉਹ ਪਰਚੇ ਇੱਕ ਦੋ ਪਰਚੇ ਇਹਨਾਂ ਨੇ ਝਬਾਲ ਥਾਣੇ ਕੀਤੇ ਸੀ, ਠੀਕ ਹੈ ਨਾ ਜੀ। ਇੱਕ ਜਿਹਦੇ ਵਿੱਚ ਨਛੱਤਰ ਨੂੰ ਪੇਸ਼ ਕੀਤਾ ਸੀ, I T wing ਦੇ ਪ੍ਰਧਾਨ ਨੂੰ, ਇੱਕ ਉਹ, ਇੱਕ ਜਦੋਂ ਬਾਦਲ ਸਾਹਿਬ ਨੇ ਇੱਥੇ ਧਰਨਾ ਦਿੱਤਾ ਸੀ ਆ ਕੇ, ਇੱਕ ਪਰਚਾ ਇਹਨਾਂ ਉਹ ਦਰਜ ਕੀਤਾ ਸੀ ਉਹ ਪੰਜ ਤਰੀਕ ਨੂੰ, ਇੱਕ ਪੰਦਰਾਂ ਤਰੀਕ ਨੂੰ ਦਰਜ ਕੀਤਾ ਦੋ, ਇੱਕ ਇਹਨਾਂ ਨੇ ਮਜੀਠੇ ਦਰਜ ਕੀਤਾ ਤਿੰਨ, ਚੌਥਾ ਇਹ ਹੋ ਗਿਆ। ਇਨ ਤੇ ਪਹਿਲੇ ਤਿੰਨਾਂ ਪਰਚਿਆਂ ਦੇ ਵਿੱਚ ਹੀ ਵੇਖੋ ਜਿੰਨੇ ਵੀ ਅਕਾਲੀ ਦਲ ਦੇ ਵਰਕਰ ਚੱਕੇ ਨੇ ਜਾਂ ਜੋ ਵੀ ਪੁਲਿਸ ਕਰ ਰਹੀ ਆ, ਉਹਦੇ ਵਿੱਚ ਪਰਚਾ ਕੋਈ ਨੌਵੇਂ ਮਹੀਨੇ ਦਾ, ਕੋਈ ਦਸਵੇਂ ਮਹੀਨੇ ਦਾ, ਠੀਕ ਹੈ ਨਾ ਜੀ, ਐਕਸਟੋਰਸ਼ਨ ਦੇ ਪਰਚੇ ਆ ਵੀ ਇਹ ਉਹਦੇ ਨਾਲ ਹੁਣ ਆ ਕੇ ਬੰਦਿਆਂ ਨੂੰ ਜੋੜੀ ਜਾਂਦਾ ਆ, ਕੋਈ ਨੌਵੇਂ ਦਸਵੇਂ ਮਹੀਨੇ ਦਾ ਵੀ ਇੱਕ ਰਪਟ ਪਾ ਕੇ ਵੀ ਜੀ ਇਹ ਬੰਦਾ ਉਦੋਂ ਇਨਵੋਲਵ ਸੀ ਜਾਂ ਫਲਾਣੇ ਬੰਦੇ ਨੇ ਇਹਦਾ ਨਾਂ ਲਿਆ, ਦੋ ਦੋ ਤਿੰਨਾਂ ਤਿੰਨਾਂ ਬੰਦੇ ਚੁੱਕ ਕੇ ਉਹਦੇ ਵਿੱਚ ਪਾਈ ਜਾਂਦੇ ਜਿੰਨੇ ਵੀ ਆ ਚੱਕੇ ਨੇ।
ਜਿਹੜੇ ਪਰਚੇ ਦਾ
ਬਿਲਕੁਲ ਹੀ ਇਹ ਇਲੀਗਲ ਯੂਜ਼ ਕਰ ਰਹੇ ਨੇ ਕਾਨੂੰਨ ਦਾ ਜਿਹੜਾ। ਹਾਂਜੀ ਹਾਂਜੀ
ਜਿਹੜੇ ਪਰਚੇ ਦਾ ਤੁਸੀਂ ਜ਼ਿਕਰ ਕੀਤਾ ਹੈ, ਇਸ ਪਰਚੇ ਦੇ ਵਿੱਚ ਹੋਰ ਕਿੰਨੇ ਬੰਦਿਆਂ ਦੇ ਨਾਮ ਸ਼ਾਮਲ ਨੇ ਜਾਂ ਕਿੰਨੇ?
ਹਾਂ, ਇਹਦੇ ਵਿੱਚ ਜਿਹੜਾ ਹੁਣ ਇਹਦੇ ਵਿੱਚ ਦੋ ਅਣਪਛਾਤੇ ਬੰਦਿਆਂ ਦਾ ਨਾਮ ਆ ਬਸ, ਹੋਰ ਨਹੀਂ ਕਿਸੇ ਦਾ ਵੀ ਹੈਗਾ।
ਹਾਂਜੀ, ਜਿਹਦੇ ਚ ਉਹ ਬਾਈ ਨੇਮ ਨਹੀਂ ਹੈ ਜੀ?
ਬਾਈ ਨੇਮ ਨਹੀਂ ਜੀ, ਬਾਈ ਨੇਮ ਇਹਨੂੰ ਪਾਇਆ, ਅੰਮ੍ਰਿਤਪਾਲ ਦਾ ਨਾਂ ਹੈਗਾ। ਉਹਨਾਂ ਸਿਰਫ ਇਹ ਕਿਹਾ ਲੇਡੀ ਨੇ ਵੀ ਇਸ ਬੰਦੇ ਨੇ ਮੇਰੀ ਅੰਮ੍ਰਿਤਪਾਲ ਨਾਲ ਗੱਲ ਕਰਾਈ, ਬਾਈ ਨੇਮ ਨਹੀਂ ਗਾ ਉਹ ਜੀ। ਹਾਂ,
ਇਹ ਬੇਲੇਬਲ ਨਹੀਂ ਹੈ, ਨਾਨ ਬੇਲੇਬਲ ਹੈ?
ਨਾਨ ਬੇਲੇਬਲ ਪਹਿਲਾਂ ਬੇਲੇਬਲ ਸੀ ਇਹ, ਜਦੋਂ ਇਹਨਾਂ ਕੰਚਨਪ੍ਰੀਤ ਦੀ ਅਰੈਸਟ ਪਾਈ ਹੈ ਉਹ ਤੋਂ ਕੁਝ ਘੰਟੇ ਪਹਿਲਾਂ ਇਹਨਾਂ ਇੱਕ ਸੌ ਗਿਆਰਾਂ ਦਾ ਵਾਧਾ ਕਰਕੇ ਉਹਨੂੰ ਨਾਨ ਬੇਲੇਬਲ ਬਣਾਤਾ ਪੰਦਰਾਂ ਸੋਲਾਂ ਦਿਨਾਂ ਬਾਅਦ।
ਇਹਦੇ ਵਿੱਚ
ਪੰਦਰਾਂ ਸੋਲਾਂ ਦਿਨ ਪੁਲਿਸ ਕਿੱਥੇ ਰਹੀ? ਪੰਦਰਾਂ ਸੋਲਾਂ ਦਿਨ ਪਹਿਲਾਂ ਪੁਲਿਸ ਨੇ ਕਿਉਂ ਨਹੀਂ ਇਸ ਦੇ ਵਿੱਚ ਵਾਧਾ ਜੁਰਮ ਕਰਕੇ ਕਿਉਂ ਨਹੀਂ ਇੱਕ ਸੌ ਗਿਆਰਾਂ ਐਡ ਕੀਤੀ?
ਇਸ ਪੁਲਿਸ ਇਸ ਪਰਚੇ ਦੇ ਵਿੱਚ ਵੀ ਜਿਹੜਾ ਇਹ ਰਿਮਾਂਡ ਮਿਲਦਾ ਹੈ, ਜਦੋਂ ਅਦਾਲਤ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਤੇ ਰਿਮਾਂਡ ਲਿਆ ਜਾਵੇ ਹੁਣ?
ਵੇਖੋ ਇਹਦੇ ਵਿੱਚ ਨਹੀਂ ਨਹੀਂ ਹੁਣ ਉਹ ਵੇਖੋ ਕੀ ਰਿਕੁਐਸਟ ਕਰਦੇ ਨੇ। ਮੈਂ ਹੁਣ
ਵੈਸੇ ਰਿਮਾਂਡ ਦੀ ਹੁੰਦੀ ਹੈ ਪਰ
ਵੇਖੋ ਹੁਣ ਪੁਲਿਸ ਕੀ ਕੀ ਕਰਦੀ ਆ, ਹੁਣ ਮੈਨੂੰ ਮੈਂ ਕੁਝ ਨਹੀਂ ਕਹਿ ਸਕਦਾ। ਮੈਨੂੰ ਹੁਣ ਪਤਾ ਨਹੀਂ ਪੁਲਿਸ ਕੀ ਐਕਸ਼ਨ ਕਰਦੀ ਆ, ਪੁਲਿਸ ਕਾਹਦੀ ਰਿਕੁਐਸਟ ਕਰਦੀ ਕੋਰਟ ਦੇ ਵਿੱਚ। ਆਓ ਚੱਲੀਏ, ਸ਼ਾਇਦ ਲੈ ਨੇ।
ਤੇ ਜ਼ਮਾਨਤ ਅੱਜ ਹੀ ਲਈ ਜਾਏਗੀ?
ਹਾਂਜੀ ਹਾਂਜੀ ਬ੍ਰਦਰ, ਕੋਸ਼ਿਸ਼ ਕਰਾਂਗੇ ਜਿੱਡੀ ਛੇਤੀ ਹੋ ਸਕਦਾ।
ਠੀਕ ਹੈ। ਇਹ ਤਾਂ ਇਹ ਨੇ ਐਡਵੋਕੇਟ ਜੀ ਐਸ ਢਿੱਲੋਂ, ਜਿਨ੍ਹਾਂ ਨੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਪਰਚੇ ਦੇ ਅਧੀਨ ਕੰਚਨਪ੍ਰੀਤ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਉਹ ਜਿਹੜਾ ਪਹਿਲਾਂ ਬੇਲੇਬਲ ਸੀ, ਹੁਣ ਨਾਨ ਬੇਲੇਬਲ ਡਿਫੈਂਸ ਆ, ਤੇ ਉਸ ਨੂੰ ਲੈ ਕੇ ਜਿਹੜਾ ਅੱਜ ਕੰਚਨਪ੍ਰੀਤ ਨੂੰ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਅਤੇ ਉਹਨਾਂ ਦੱਸਿਆ ਜੀ ਹੁਣ ਦੇਖਦੇ ਹਾਂ ਪੁਲਿਸ ਕਿਸ ਤਰ੍ਹਾਂ ਦਾ ਰਿਮਾਂਡ ਲੈਂਦੀ ਹੈ, ਉਸ ਤੋਂ ਬਾਅਦ ਜ਼ਮਾਨਤ ਵਾਸਤੇ ਅਰਜ਼ੀ ਲਾਈ ਜਾਏਗੀ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜਲਾਲੀ, ਤਰਨਤਾਰਨ ਸਾਹਿਬ। ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਸਭ ਤੋਂ ਚਰਚਿਤ ਨਾਂ ਰਿਹਾ ਅੰਮ੍ਰਿਤਾ ਅੰਮ੍ਰਿਤਪਾਲ ਸਿੰਘ ਬਾਠ ਦਾ, ਤੇ ਉਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਮਾਤਾ ਜੀ, ਕੰਚਨਪ੍ਰੀਤ ਦੀ ਗ੍ਰਿਫਤਾਰੀ ਹੋਈ ਹੈ, ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਵੇਖਦੇ ਬਹੁਤ ਮਾੜਾ ਆ, ਬਹੁਤ ਗ੍ਰਿਫਤਾਰੀ ਮਾੜੀ ਕੀਤੀ ਆ। ਵੇਖੋ, ਪਹਿਲਾਂ ਚਾਰ ਪਰਚੇ ਇਹਨਾਂ ਨੇ ਨਜਾਇਜ਼ ਪਵਾ ਕੇ ਧੱਕੇਸ਼ਾਹੀ ਕੀਤੀ ਆ ਕੰਚਨਪ੍ਰੀਤ ਬੇਟੀ ਤੇ। ਹੁਣ ਚਲੋ ਉੱਥੇ ਆਪਣਾ ਗਏ ਮਜੀਠੇ, ਉੱਥੇ ਇਹਨਾਂ ਦੇ ਸਾਰੇ ਹੋਏ ਗੱਲਬਾਤ ਤੇ ਉਹਦੇ ਵਿੱਚ ਫਿਰ ਇਹਨਾਂ ਅਰੈਸਟ ਪਾਤਾ, ਇੱਕ ਪਰਚਾ ਝੂਠਾ ਹੋਰ ਪਵਾ ਕੇ।
ਜੀ।
ਹੁਣ ਇੱਥੇ ਆਏ ਆ, ਵੇਖੋ ਉਹ ਆਪੇ ਮਹਾਰਾਜ ਦਾਤ ਸਾਫ ਦਊ ਸਾਨੂੰ, ਕਿਰਪਾ ਕਰੂ ਉਹ ਸਤਿਗੁਰ।
ਤੇ ਮਾਤਾ ਜੀ, ਹਰਮੀਤ ਸੰਧੂ ਨਾਲ ਅੰਮ੍ਰਿਤਪਾਲ ਬਾਠ ਦੇ ਵਧੀਆ ਦੇ ਨਾਤੇ ਸੀ, ਵਧੀਆ ਯਾਰੀ ਦੋਸਤੀ ਸੀ, ਤਾਂ ਕਿਉਂ ਇਸ ਤਰ੍ਹਾਂ ਦੀਆਂ ਦੂਰੀਆਂ ਪੈ ਗਈਆਂ?
ਬਹੁਤ ਜ਼ਿਆਦੀਆਂ, ਬਹੁਤ ਜ਼ਿਆਦੀ ਸੀ ਹਰਮੀਤ ਦੀ ਤੇ ਇਹਦੀ ਮੇਰੇ ਬੇਟੇ ਦੀ ਇੱਕ ਗੱਲ ਸੀ। ਹਰਮੀਤ ਮੇਰੇ ਬੇਟੇ ਤੋਂ ਬਗੈਰ ਬਚਦਾ ਨਹੀਂ ਸੀ। ਮੇਰੇ ਬੇਟੇ ਨੂੰ ਗੱਡੀ ਦੇ ਵਿੱਚ ਲੈ ਕੇ ਜਿੱਥੇ ਜਾਣਾ ਸੀ ਉੱਥੇ ਗੱਡੀ ਦੇ ਵਿੱਚ ਲੈ ਕੇ ਜਾਂਦਾ ਸੀ, ਨਾਲ ਬਿਠਾਉਂਦਾ ਸੀ। ਜਿਹੜੇ ਪਿੰਡਾਂ 'ਚ ਇਹਨੂੰ ਲੋਕੀ ਜਾਣ ਨਹੀਂ ਨਾ ਦਿੰਦੇ ਤੇ ਉਹਨਾਂ ਪਿੰਡਾਂ ਦੇ ਵਿੱਚ ਡਰਦਾ ਸੀ ਤੇ ਮੇਰੇ ਬੇਟੇ ਨੂੰ ਵਿੱਚ ਬਿਠਾ ਕੇ ਤੇ ਫੇਰ ਪਿੰਡਾਂ ਦੇ ਵਿੱਚ ਜਾਂਦਾ ਸੀ ਮੇਰੇ ਬੇਟੇ ਨੂੰ ਲੈ ਕੇ। ਮੈਂ ਆਪਣੇ ਬੇਟੇ ਨੂੰ ਬੜਾ ਕਹਿੰਦੀ ਸਾਂ, ਮਹਾਂ ਪੁੱਤ ਇਹ ਜਿਹੜੇ ਮੰਤਰੀ ਆ ਇਹ ਮੈਂ ਨਹੀਂ ਬਣਦੇ, ਤੈਨੂੰ ਮੈਂ ਕੱਲਾ ਕੱਲਾ ਮਰ ਕੇ ਲਿਆ ਆ, ਇਹਨਾਂ ਦੀ ਸਾਥ ਛੱਡ ਦੇ। ਆਂਦਾ ਨਹੀਂ ਮਾਤਾ, ਉਹ ਮੈਨੂੰ ਆਂਦਾ ਤੂੰ ਮੇਰਾ ਛੋਟਾ ਭਰਾ, ਮੈਂ ਤੇਰਾ ਵੱਡਾ ਭਰਾ ਆ, ਮੈਂ ਤੈਨੂੰ ਜੋ ਵੀ ਆਖੇਗਾ ਤੋ ਤੈਨੂੰ ਮੈਂ ਉੱਥੋਂ ਤੱਕ ਸਾਥ ਤੇਰਾ ਦਊਂਗਾ। ਬਾਕੀ ਮੰਤਰੀ
ਮਾਤਾ ਜੀ, ਜਦੋਂ ਤੁਹਾਡੇ ਪੁੱਤਰ ਨੂੰ ਇੱਕ ਗੈਂਗਸਟਰ ਦਾ ਨਾਮ ਦਿੱਤਾ ਜਾਂਦਾ ਤਾਂ ਕੀ ਬੀਤਦੀ ਉਸ ਵੇਲੇ? ਤੁਹਾਡਾ ਪੁੱਤਰ ਵੈਸੇ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਰਿਹਾ, ਕਿਉਂ ਉਹਨੂੰ ਇਸ ਤਰ੍ਹਾਂ ਦੇ ਨਾਮ ਦਿੱਤੇ ਜਾ ਰਹੇ?
ਵੇਖੋ, ਮੇਰਾ ਬੇਟਾ ਜਿੰਨਾ ਚਿਰ ਮੇਰੇ ਕੋਲ ਇੱਥੇ ਰਿਹਾ ਨਾ, ਮੇਰੇ ਇਹ ਮੈਨੂੰ ਦੱਸ ਦੇਵੇ ਹਰਮੀਤ ਉਹਦੇ ਕੋਲੋਂ ਕੋਈ ਚੀਜ਼ ਬਰਾਮਦ ਕੀਤੀ ਆ, ਮੇਰੇ ਘਰੋਂ ਕੀਤੀ ਆ ਕੋਈ? ਮੇਰੇ ਘਰੋਂ ਕੁੱਤਾ ਮਾਰਨ ਵਾਸਤੇ ਸੋਟਾ ਵੀ ਨਹੀਂ ਨਿਕਲਿਆ ਉਹਦੇ ਘਰੋਂ। ਉਹਨੇ ਤਿੰਨ ਵਾਰ ਉਹ ਫੜਿਆ ਗਿਆ ਮੇਰਾ ਬੇਟਾ, ਇਹੋ ਹੁੰਦਾ ਨਾ, ਉਹਦੇ ਘਰੋਂ ਗੱਡੀ ਦੇ ਨਾਕੇ ਤੇ ਫੜਿਆ ਗਿਆ, ਕੋਈ ਚੀਜ਼ ਨਿਕਲੀ ਆ? ਮੇਰੇ ਘਰੋਂ ਮੇਰੇ ਸੁੱਤੇ ਨੂੰ ਫੜ ਲਿਆ ਨਾ ਕੇ ਪੁਲਿਸ ਵਾਲਿਆਂ ਨੇ। ਮੇਰਾ ਬੇਟਾ ਘਰ ਸੁੱਤਾ ਤੇ ਪੁਲਿਸ ਪਈ ਤੇ ਉਹਦੇ ਸਾਡੇ ਘਰੋਂ ਕੀ ਨਿਕਲਿਆ? ਉਹਦੇ ਕੋਲੋਂ ਕੁਛ ਨਿਕਲਿਆ ਸੀ? ਦੱਸੋ। ਉਹਨੇ ਜਾਇਜ਼ ਇਹਨਾਂ ਪਰਚੇ ਪਾ ਪਾ ਕੇ ਤੇ ਹਾਰ ਕੇ ਮੇਰਾ ਪੁੱਤ ਜਦੋਂ ਵੱਡਾ ਇਹਨਾਂ ਪਰਚਾ ਪਵਾਤਾ ਇਹਨਾਂ ਰਾਜਪੁਰੇ ਵਾਲਾ, ਤੇ ਮੇਰਾ ਪੁੱਤ ਬਾਹਰ ਚਲੇ ਗਿਆ ਆਪਦੀ ਜਾਨ ਬਚਾਉਣ ਦਾ ਮਰ ਕੇ।
ਮੈਂ ਵੀ ਮਰ ਕੇ ਲਿਆਈ ਪੰਦਰਾਂ ਸੋਲਾਂ ਸਾਲੀ ਬੇਟੀਆਂ ਤੋਂ ਬਾਅਦ ਆ, ਤੇ ਉਹ ਬਾਹਰ ਚਲੇ ਗਿਆ, ਉਹਨੇ ਆਪਦੀ ਜਾਨ ਬਚਾ ਲਈ ਆ। ਉੱਥੇ ਬੈਠੇ ਨੂੰ ਇਹ ਪਰਚੇ ਪਾਈ ਜਾਂਦੇ ਆ। ਹੁਣ ਹਰਮੀਤ ਸ- ਇਹ ਸਾਡਾ ਦੁਸ਼ਮਣ ਬਣ ਗਿਆ, ਹਰਮ- ਬਾਹਰ ਦਾ ਅੰਮ੍ਰਿਤਪਾਲ ਦਾ ਦੁਸ਼ਮਣ ਬਣ ਗਿਆ। ਹੁਣ ਇਹ ਤੇ ਚਲੇ ਗਿਆ ਆਮ ਪਾਰਟੀ ਨਾਲ। ਅਸੀਂ ਅਕਾਲੀ ਰਹੇ ਤੇ ਅਕਾਲੀ ਰਵਾਂਗੇ ਤੇ ਅਕਾਲੀਆਂ 'ਚ ਗੱਜਾਂਗੇ।
ਤੁਹਾਡੇ ਕਿੰਨੇ ਬੇਟੇ ਨੇ ਵੈਸੇ ਮੈਮ?
ਇੱਕੋ ਬੇਟਾ ਛੋਟਾ, ਪੰਜ ਬੇਟੀਆਂ, ਛੋਟਾ ਬੇਟਾ।
ਅੱਛਾ,
ਵੇਖੋ,
ਪਰ ਜਿਵੇਂ ਕਿ ਹੁਣ ਜਿਮਨੀ ਚੋਣਾਂ ਦੇ ਵਿੱਚ ਸਭ ਤੋਂ ਚਰਚਿਤ ਨਾਮ ਰਿਹਾ ਅੰਮ੍ਰਿਤਪਾਲ ਬਾਠ ਦਾ, ਆਂਦੇ ਉਹ ਗੈਂਗਸਟਰਾਂ ਦੇ ਨਾਲ ਸੰਬੰਧ ਨੇ, ਤੁਸੀਂ ਕਿਵੇਂ ਦੇਖਦੇ ਹੋ?
ਉਹ ਆਂਦਾ ਸੀ ਮੇਰੇ ਨਾਲ ਆ ਜਾ, ਮੇਰੇ ਨਾਲ ਆ ਜਾ, ਮੇਰੇ ਨਾਲ ਆ ਜਾ, ਜਿਸ ਤਰ੍ਹਾਂ ਵੀ ਤੈਨੂੰ ਆਖੇਗਾ ਤੈਨੂੰ ਮੈਂ ਲੈ ਆਊਂ ਇੱਥੇ, ਤੈਨੂੰ ਮੈਂ ਜਿਸ ਤਰ੍ਹਾਂ ਵੀ ਤੈਨੂੰ ਹੋਰ ਵੀ ਤੈਨੂੰ ਮੈਂ ਆਪਦੇ ਇੱਥੋਂ ਕੋਈ ਦਵਾਊਂਗਾ ਕੁਛ। ਉਹ ਨਹੀਂ ਮੰਨਿਆ, ਉਹ ਆਂਦਾ ਮੈਂ ਨਹੀਂ ਆਉਣਾ, ਮੈਂ ਅਕਾਲੀ ਹਾਂ ਤੇ ਅਕਾਲੀ ਰਹੂੰਗਾ ਬਸ।
ਹੁਣ ਕੰਚਨਪ੍ਰੀਤ ਦੀ ਗ੍ਰਿਫਤਾਰੀ ਹੋਈ ਹੈ, ਉਹਨਾਂ ਦਾ ਢਾਈ ਸਾਲ ਦਾ ਦੇ ਬੱਚਾ ਵੀ ਹੈ ਛੋਟਾ ਜਿਹਾ, ਕਿਵੇਂ ਦੇਖਦੇ ਹੋ ਕਿ ਬੱਚੇ ਨੂੰ ਮਾਂ ਤੋਂ ਜੁਦਾ ਕੀਤਾ ਹੋਇਆ ਜਿਵੇਂ?
ਕੋਈ ਨਹੀਂ, ਅਦਾਲਤ ਸਾਫ਼ ਦਊਗੀ ਪੁੱਤ, ਉਹ ਅਦਾਲਤ ਦੇ ਗਾੜੀ ਸਭ ਕੁਛ ਹੈਗਾ, ਸੱਚ ਨਿਆਂ ਉਹਦੇ ਘਰ ਹੈਗਾ, ਮਹਾਰਾਜ ਦੇ ਘਰ ਹੈਗਾ ਆ, ਆਪੇ ਇਨਸਾਫ ਅੱਜ ਮਿਲੂਗਾ ਉਹਨੂੰ। ਝੂਠ ਝੂਠ ਹੀ ਹੁੰਦਾ, ਸੱਚ ਸੱਚ ਹੀ ਹੁੰਦਾ।
ਜਿਹੜਾ ਪਰਚੇ ਦੇ ਵਿੱਚ ਗ੍ਰਿਫਤਾਰੀ ਪਾਈ ਗਈ ਹੈ, ਕੀ ਸਮਝਦੇ ਹੋ ਉਸ ਪਰਚੇ ਨੂੰ, ਕਿਵੇਂ ਦੇਖਦੇ ਹੋ ਤੁਸੀਂ? ਕਿਹੜਾ ਪਰਚਾ ਹੈ, ਤੁਹਾਨੂੰ ਪਤਾ, ਜਾਣਕਾਰੀ ਮਿਲੀ ਉਸ ਬਾਰੇ?
ਨਹੀਂ, ਮੈਨੂੰ ਇੰਨੀ ਜਾਣਕਾਰੀ ਨਹੀਂ ਬੇਟਾ ਮਿਲੀ, ਪਰ ਇਨਸਾਫ ਮਿਲੂ ਅਦਾਲਤ ਵੱਲੋਂ ਮੇਰੇ ਬੇਟਾ। ਹਾਂ, ਉਹਦੇ ਸਾਥ, ਹਾਂ ਬਸ।
ਬਹੁਤ ਬਹੁਤ ਧੰਨਵਾਦ। ਤਾਂ ਜ਼ਰੂਰ ਜੀ, ਇਹ ਨੇ ਅੰਮ੍ਰਿਤਪਾਲ ਬਾਠ ਦੇ ਜਿਹੜੇ ਮਾਤਾ ਜੀ ਨੇ, ਉਹ ਵੀ ਅੱਜ ਇੱਥੇ ਪਹੁੰਚੇ ਹੋਏ ਨੇ। ਕੰਚਨਪ੍ਰੀਤ ਦੀ ਗ੍ਰਿਫਤਾਰੀ ਤੋਂ ਬਾਅਦ ਅੱਜ ਅਦਾਲਤ ਦੇ ਵਿੱਚ ਜਿਹੜੀ ਆ ਉਹਨਾਂ ਦੀ ਪੇਸ਼ੀ ਹੋਣੀ ਆ, ਉੱਥੋਂ ਲੈ ਕੇ ਜਿਹੜੇ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਪਹੁੰਚੇ ਹੋਏ ਨੇ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਅਦਾਲਤ ਤੇ ਪੂਰਾ ਭਰੋਸਾ ਹੈ ਤੇ ਸਾਨੂੰ ਉਮੀਦ ਹੈ ਕਿ ਇਨਸਾਫ ਮਿਲੇਗਾ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਤਰਨਤਾਰਨ ਸਾਹਿਬ।